ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਆ ਉਹਦਾ ਵਿਸ਼ਾ ਕੀ?
ਅੱਜ ਦੀ ਮੀਟਿੰਗ ਦਾ ਵਿਸ਼ਾ ਜੀ ਲੋਕਾਂ ਨੂੰ ਜਾਗਰਤ ਕਰਨਾ, ਆਪਣੇ ਸਮਾਜ ਨੂੰ, ਜੋ ਅੱਜ ਵੀ ਜਿਹੜਾ ਤਾਕਤਵਰ ਹੁੰਦਾ ਹੋ ਕੇ ਵੀ ਜਿਹੜਾ ਉਹਨਾਂ ਨੂੰ ਆਪਣੀ ਤਾਕਤ ਦਾ ਨਹੀਂ ਪਤਾ, ਕਿਉਂਕਿ ਬਾਬਾ ਸਾਹਿਬ ਨੇ ਬੜਾ ਸੰਘਰਸ਼ ਕਰਕੇ ਜਿਹੜਾ ਦਲਿਤ ਸਮਾਜ ਨੂੰ, ਦੱਬੇ ਕੁਚਲੇ ਲੋਕਾਂ ਨੂੰ ਜਿਹੜਾ ਹੱਕ ਅਧਿਕਾਰ ਦਵਾਏ, ਪਰ ਉਹਦੀ ਜਿਹੜੀ ਵਰਤੋਂ ਨਹੀਂ ਕਰਦੇ, ਉਸ ਬਾਰੇ ਜਿਹੜਾ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਤੋਂ ਜਿਹੜਾ ਜਾਣੂ ਕਰਵਾਇਆ ਜਾਊਗਾ ਔਰ ਨਸ਼ਿਆਂ ਦੇ ਖਿਲਾਫ ਜਿਹੜਾ ਨੌਜਵਾਨਾਂ ਨੂੰ ਜਾਣੂ ਕਰਵਾਇਆ ਜਾਊਗਾ ਔਰ ਜਿਹੜੇ ਫਰਜ਼ੀ ਏਜੰਟਾਂ ਨੇ ਜਿਹੜਾ ਨੌਜਵਾਨਾਂ ਨੂੰ ਗਲਤ ਰਸਤੇ ਪਾ ਕੇ, ਉਹਨਾਂ ਨੂੰ ਗੁੰਮਰਾਹ ਕਰਕੇ, ਉਹਨਾਂ ਦੀ ਲੁੱਟ ਖਸੁੱਟ ਕਰਕੇ ਜਿਹੜਾ ਇੱਥੋਂ ਚਲੇ ਜਾਂਦੇ ਆ। ਔਰ ਨੌਜਵਾਨ ਕਈ ਦੇਖਿਆ ਸੋਸ਼ਲ ਮੀਡੀਆ ਤੇ, ਮੀਡੀਆ ਤੇ ਵੀ ਕਈ ਇਹਨਾਂ ਏਜੰਟਾਂ ਦੇ ਧੱਕੇ ਚੜ੍ਹ ਕੇ ਸੁਸਾਈਡ ਵੀ ਕਰਦੇ ਆ। ਸੋ ਉਹਨਾਂ ਦੇ ਖਿਲਾਫ ਵੀ ਜਿਹੜਾ ਵਾਲਮੀਕਿ ਐਕਸ਼ਨ ਫੋਰਸ ਵੱਲੋਂ ਜਿਹੜਾ ਮੋਰਚਾ ਖੋਲ੍ਹਿਆ ਗਿਆ ਔਰ ਨੌਜਵਾਨਾਂ ਨੂੰ ਜਾਗਰਤ ਕਰਾਂਗੇ ਕਿ ਇਸ ਤਰ੍ਹਾਂ ਦੇ ਫਰੇਬੀ ਧੋਖੇਬਾਜ਼ ਏਜੰਟਾਂ ਤੇ ਜਿਹੜਾ ਬਚ ਕੇ ਰਹੋ। ਔਰ ਜਿਹੜੇ ਚਿੱਟੇ ਦੇ ਖਿਲਾਫ, ਜਿਸ ਤਰ੍ਹਾਂ ਚਿੱਟੇ ਦੀ ਬੜੀ ਲਹਿਰ ਚੱਲੀ ਹੋਈ ਹੈ, ਪਰ ਕਿਤੇ ਨਾ ਕਿਤੇ ਚਿੱਟੇ ਦੀ ਐਡੀ ਵੀ ਲਹਿਰ ਨਹੀਂ ਹੈ। ਪੰਜਾਬ ਨੂੰ ਬਦਨਾਮ ਕਰਨ ਲਈ ਬਹੁਤ ਸਾਰੀਆਂ ਜਿਹੜੀਆਂ ਤਾਕਤਾਂ ਲੱਗੀਆਂ ਹੋਈਆਂ। ਸੋ ਪੰਜਾਬ ਦਾ ਨੌਜਵਾਨ ਨੌਜਵਾਨ ਅੱਜ ਵੀ ਖੇਡਾਂ ਦੇ ਵਿੱਚ ਬੜਾ ਕੰਮ ਕਰ ਰਿਹਾ, ਉਪਲਬਧੀਆਂ ਲੈ ਰਹੇ ਆ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਵਾਲਮੀਕਿ ਐਕਸ਼ਨ ਫੋਰਸ ਪੰਜਾਬ ਹਮੇਸ਼ਾ ਸਮਾਜਿਕ ਹਿੱਤਾਂ ਲਈ ਕੰਮ ਕਰੇਗੀ ਔਰ ਕਰਦੀ ਰਹੇਗੀ।
ਅੱਜ ਵੀ ਅਹ, ਥਾਣਿਆਂ ਦੇ ਵਿੱਚ ਜਿਹੜੇ ਦਲਿਤ ਸਮਾਜ ਦੇ ਲੋਕ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਕਿਤੇ ਨਾ ਕਿਤੇ ਸਮਾਜ ਨੂੰ ਜਿਹੜਾ ਇਨਸਾਫ ਨਹੀਂ ਮਿਲ ਰਿਹਾ, ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਦੇ ਦਖਲ ਅੰਦਾਜ਼ੀ ਹੈ, ਕਿਉਂਕਿ ਜਦੋਂ ਕਿਸੇ ਵੀ ਗਲਤ ਅਨਸਰ ਦੀ ਕੋਈ ਸਪੋਰਟ ਕਰੇਗਾ ਤਾਂ ਉੱਥੇ ਕਿਤੇ ਨਾ ਕਿਤੇ ਹਰ ਇੱਕ ਦੀ ਢਿੱਲੀ ਕਾਰਗੁਜ਼ਾਰੀ ਹੁੰਦੀ ਹੈ ਔਰ ਜਿਹੜੇ ਲੋਕ ਸਾਡੇ ਇਨਸਾਫ ਤੋਂ ਵਾਂਝੇ ਰਹਿ ਜਾਂਦੇ ਆ। ਪਰ ਫਿਰ ਵੀ ਜਿਹੜੇ ਸਾਡੇ ਸਮਾਜਿਕ ਜਥੇਬੰਦੀਆਂ ਕੋ, ਧਾਰਮਿਕ ਜਥੇਬੰਦੀਆਂ ਕੋ ਜਿਹੜੇ ਲੋਕ ਪਹੁੰਚਦੇ ਆ, ਉਹਨਾਂ ਨੂੰ ਹਮੇਸ਼ਾ ਸੰਘਰਸ਼ ਕਰਕੇ ਵੀ, ਜੇ ਸਿੱਧੇ ਤਰੀਕੇ ਨਾਲ ਇਨਸਾਫ ਨਹੀਂ ਮਿਲਦਾ ਤਾਂ ਸੰਘਰਸ਼ ਕਰਕੇ ਜਿਹੜਾ ਉਹਨਾਂ ਨੂੰ ਇਨਸਾਫ ਦਵਾਇਆ ਜਾਂਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜਾ ਨਸ਼ਿਆਂ ਤੋਂ ਦੂਰ ਰਹੋ ਔਰ ਖੇਡਾਂ ਪ੍ਰਤੀ ਜਾਗਰੂਕ ਹੋਵੋ। ਔਰ ਜਿਹੜੇ ਵਿਦੇਸ਼ ਨੂੰ ਕੂਚ ਕਰ ਰਹੇ ਆ ਨੌਜਵਾਨ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਆਪਣੇ ਦੇਸ਼ ਵਿੱਚ ਰਹਿ ਕੇ, ਆਪਣੇ ਸੂਬੇ ਵਿੱਚ ਰਹਿ ਕੇ ਆਪਾਂ ਕੰਮ ਕਰੀਏ ਔਰ ਬੜਾ ਵਧੀਆ ਸੂਬਾ ਸਾਡਾ ਪੰਜਾਬ ਪੂਰੀ ਦੁਨੀਆ ਦੇ ਵਿੱਚੋਂ। ਇਸ ਕਰਕੇ ਨੌਜਵਾਨਾਂ ਨੂੰ ਇਹੀ ਕਹਾਂਗੇ ਕਿ ਕਿ ਆਪਣੇ ਦੇਸ਼ ਵਿੱਚ, ਸੂਬੇ ਵਿੱਚ ਰਹਿ ਕੇ ਆਪਾਂ ਕੰਮ ਕਰੀਏ, ਵਿਦੇਸ਼ ਜਾਣ ਦੀ ਲੋੜ ਨਹੀਂ। ਇਹ ਟਰੈਵਲ ਏਜੰਟਾਂ ਤੋਂ ਜਿਹੜੇ ਠੱਗੇ ਜਾਂਦੇ ਆ, ਇਸ ਤੋਂ ਵੀ ਬਚ ਸਕਾਂਗੇ।